ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਜਿਹੜਾ ਆਪਣਾ ਅੱਜ ਦਾ ਇਹ ਡਿਜ਼ਾਈਨ ਹੈ, ਬੁਣਾਈ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ ਹੈ। ਜੇਕਰ ਤੁਸੀਂ ਥੋੜ੍ਹਾ ਜਿਹਾ ਵੀ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ। ਬਾਰਾਂ ਸਲਾਈਆਂ ਦਾ ਡਿਜ਼ਾਈਨ ਹੈ ਆਪਣਾ, ਠੀਕ ਹੈ। ਛੇ ਸਲਾਈਆਂ ਦਾ ਡਿਜ਼ਾਈਨ ਹੈ, ਛੇ ਸਲਾਈਆਂ 'ਚ ਉੱਪਰ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਊਗੀ ਤਾਂ ਬਾਰਾਂ ਸਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ। ਕਿਸੇ ਵੀ ਪ੍ਰੋਜੈਕਟ 'ਤੇ ਇਸ ਡਿਜ਼ਾਈਨ ਨੂੰ ਤੁਸੀਂ ਅਪਲਾਈ ਕਰ ਸਕਦੇ ਹੋ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਦੇਖਿਓ, ਇੱਥੇ ਮੈਂ ਇਹ ਛੋਟਾ ਜਿਹਾ ਬਾਰਡਰ ਬਣਾਇਆ, ਇੱਕ ਉਲਟਾ ਤੇ ਇੱਕ ਸਿੱਧਾ ਕੁੰਡਾ, ਇਸ ਤਰ੍ਹਾਂ ਬਾਰਡਰ ਬਣਾਇਆ, ਠੀਕ ਹੈ। ਤੁਸੀਂ ਨੀਚੇ ਕੋਈ ਵੀ ਬਾਰਡਰ ਬਣਾਇਆ ਹੋਊਗਾ ਤੇ ਜੇਕਰ ਉਸ ਤੋਂ ਬਾਅਦ ਤੁਸੀਂ ਕੁੰਡੇ ਵਧਾਉਣੇ ਆ, ਬਾਰਡਰ ਬਣਾ ਕੇ ਉਲਟੀ ਸਾਈਡ ਤੋਂ ਕੁੰਡੇ ਵਧਾ ਸਕਦੇ ਹੋ। ਸਿੱਧੀ ਸਿਲਾਈ ਤੋਂ ਆਪਣਾ ਜਿਹੜਾ ਡਿਜ਼ਾਈਨ ਹੈ ਸ਼ੁਰੂ ਹੋਊਗਾ, ਠੀਕ ਹੈ। ਡਿਜ਼ਾਈਨ ਦੀ ਪਹਿਲੀ ਸਿਲਾਈ ਦੇਖੋ, ਚਾਰ ਚਾਰ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ ਇਹ। ਦੇਖੋ, ਇੱਕ ਕੁੰਡਾ ਵਾਧੂ ਉਤਾਰੋ ਚਾਹੇ ਬੁਣੋ, ਇਹ ਤੁਹਾਡੀ ਆਪਣੀ ਮਰਜ਼ੀ ਹੈ, ਠੀਕ ਹੈ, ਕਿਉਂਕਿ ਆਪਣਾ ਇਹ ਵਾਧੂ ਕੁੰਡਾ ਹੈ। ਹੁਣ ਥ੍ਰੈਡ ਅੱਗੇ ਕਰਨਾ, ਅੱਗੇ ਆਪਣਾ ਡਿਜ਼ਾਈਨ ਸ਼ੁਰੂ ਹੋ ਗਿਆ। ਤਿੰਨ ਕੁੰਡੇ ਉਲਟੇ ਬਣਾਉਣੇ ਆਪਾਂ, ਇੱਕ, ਦੋ, ਤਿੰਨ। ਥ੍ਰੈਡ ਕੀਤਾ ਪਿੱਛੇ। ਹੁਣ ਜਿਹੜਾ ਚੌਥਾ ਕੁੰਡਾ ਆਪਣਾ ਇਹ, ਇਹਦੇ ਆਪਾਂ ਤਿੰਨ ਕੁੰਡੇ ਬਣਾਉਣੇ ਆ। ਪਹਿਲਾਂ ਇੱਕ ਕੁੰਡਾ ਸਿੱਧਾ ਬਣਾਇਆ ਇਸ ਤਰ੍ਹਾਂ, ਥ੍ਰੈਡ ਘੁਮਾ ਕੇ ਸਿਲਾਈ ਤੇ ਪਿੱਛੇ ਵੱਲ ਨੂੰ ਕਰਾਂਗੇ ਤਾਂ ਦੂਸਰਾ ਕੁੰਡਾ ਬਣ ਗਿਆ। ਫਿਰ ਇੱਕ ਸਿੱਧਾ ਬਣਾਇਆ, ਇੱਕ ਕੁੰਡੇ ਦੇ ਤਿੰਨ ਕੁੰਡੇ ਬਣ ਗਏ। ਦੁਬਾਰਾ ਫੇਰ ਉਸੇ ਤਰ੍ਹਾਂ ਤਿੰਨ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡੇ ਦੇ ਤਿੰਨ ਕੁੰਡੇ। ਪਹਿਲਾਂ ਇੱਕ ਕੁੰਡਾ ਸਿੱਧਾ ਬਣਾਇਆ, ਥ੍ਰੈਡ ਘੁਮਾ ਕੇ ਸਿਲਾਈ ਤੇ ਇਸ ਤਰ੍ਹਾਂ ਪਿੱਛੇ ਵੱਲ ਕੀਤਾ, ਦੂਸਰਾ ਕੁੰਡਾ ਬਣ ਜਾਂਦਾ। ਫਿਰ ਇੱਕ ਕੁੰਡਾ ਸਿੱਧਾ ਬਣਾਇਆ, ਤਿੰਨ ਕੁੰਡੇ ਬਣ ਗਏ ਇੱਕ ਕੁੰਡੇ ਤੋਂ। ਫਿਰ ਉਸੇ ਤਰ੍ਹਾਂ ਤਿੰਨ ਕੁੰਡੇ ਉਲਟੇ, ਥ੍ਰੈਡ ਪਿੱਛੇ, ਇੱਕ ਕੁੰਡੇ ਦੇ ਤਿੰਨ ਕੁੰਡੇ ਬਣਾਵਾਂਗੇ। ਇਹੀ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਆਪਾਂ ਪਹਿਲੀ ਸਿਲਾਈ ਤੇ ਬਾਰ-ਬਾਰ ਰਿਪੀਟ ਕਰਦੇ ਜਾਣਾ। ਤਿੰਨ ਕੁੰਡੇ ਉਲਟੇ, ਇੱਕ ਕੁੰਡੇ ਦੇ ਤਿੰਨ ਕੁੰਡੇ, ਤਿੰਨ ਕੁੰਡੇ ਉਲਟੇ, ਇਸ ਤਰ੍ਹਾਂ। ਲਾਸਟ ਵਾਲਾ ਕੁੰਡਾ ਆਪਾਂ ਸਿੱਧੀ ਸਿਲਾਈ ਹੈ ਤਾਂ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਇੱਕ ਸਿਲਾਈ ਕੰਪਲੀਟ ਹੋ ਗਈ, ਦੂਸਰੀ ਸਿਲਾਈ ਬਣਾਉਣੀ ਹੈ ਡਿਜ਼ਾਈਨ ਦੀ ਆਪਾਂ ਰੋਂਗ ਸਾਈਡ ਤੋਂ।
ਇੱਕ ਕੁੰਡਾ ਇਸ ਤਰ੍ਹਾਂ ਉਤਾਰੋ ਚਾਹੇ ਬੁਣੋ, ਠੀਕ ਹੈ। ਇਸ ਤਰ੍ਹਾਂ ਥ੍ਰੈਡ ਕਰਾਂਗੇ ਪਿੱਛੇ। ਹੁਣ ਜਿਹੜੇ ਆਪਾਂ ਤਿੰਨ ਕੁੰਡੇ ਉਧਰ ਉਲਟੇ ਬਣਾਏ, ਇੱਧਰ ਸਿੱਧੇ ਬਣਾਉਣੇ ਆ, ਤਾਂ ਆਪਣੇ ਆ ਜਾਣਗੇ ਤਿੰਨ ਕੁੰਡੇ ਸਿੱਧੇ। ਜਿਹੜੇ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਏ, ਉਹ ਤਿੰਨ ਉਲਟੇ ਬਣਾਉਣੇ। ਇੱਕ, ਦੋ, ਤਿੰਨ। ਇਸੇ ਤਰ੍ਹਾਂ ਸਿਲਾਈ ਆਪਾਂ ਕੰਪਲੀਟ ਕਰਨੀ। ਤਿੰਨ ਕੁੰਡੇ ਸਿੱਧੇ, ਜਿਹੜੇ ਇੱਕ ਦੇ ਤਿੰਨ ਆ ਉਲਟੇ ਬਣਾਵਾਂਗੇ। ਤਿੰਨ ਉਲਟੇ, ਤਿੰਨ ਸਿੱਧੇ, ਤਿੰਨ ਉਲਟੇ, ਤਿੰਨ ਕੁੰਡੇ ਸਿੱਧੇ, ਤਿੰਨ ਉਲਟੇ, ਤਿੰਨ ਕੁੰਡੇ ਸਿੱਧੇ। ਲਾਸਟ ਵਾਲਾ ਉਲਟਾ ਬਣਾ ਲਾਂਗੇ ਕਿਉਂਕਿ ਆਪਣੀ ਉਲਟੀ ਸਿਲਾਈ। ਦੋ ਸਲਾਈਆਂ ਕੰਪਲੀਟ ਹੋ ਗਈਆਂ ਆਪਣੇ ਡਿਜ਼ਾਈਨ ਦੀਆਂ। ਤੀਸਰੀ ਸਿਲਾਈ ਰਾਈਟ ਸਾਈਡ। ਤੀਸਰੀ ਸਿਲਾਈ 'ਚ ਆਪਾਂ ਜਿਹੜੇ ਕੁੰਡੇ ਆਪਾਂ ਉਲਟੇ ਬਣਾਉਣੇ ਆ ਤਿੰਨ, ਉਹ ਤਾਂ ਆਪਾਂ ਉਲਟੇ ਬਣਾਵਾਂਗੇ ਇਸ ਤਰ੍ਹਾਂ। ਤਿੰਨ ਕੁੰਡੇ ਉਲਟੇ, ਜਿਹੜੇ ਇੱਕ ਦੇ ਤਿੰਨ ਬਣਾਏ ਸੀ ਇਹ ਆਪਾਂ ਤਿੰਨੇ ਸਿੱਧੇ ਬਣਾਵਾਂਗੇ ਇਸ ਤਰ੍ਹਾਂ। ਤਾਂ ਤੀਸਰੀ ਸਿਲਾਈ ਆਪਣੀ ਤਿੰਨ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ। ਜਿਹੜੇ ਇੱਕ ਦੇ ਤਿੰਨ ਬਣਾਏ ਸੀ ਉਹ ਤਿੰਨ ਸਿੱਧੇ ਬਣਾਉਣੇ ਆ। ਜਿਹੜੇ ਤਿੰਨ ਉਲਟੇ ਬਣਾਉਂਦੇ ਆ ਰਹੇ ਸੀ ਉਹ ਤਿੰਨੇ ਉਲਟੇ ਬਣਾਵਾਂਗੇ। ਤਿੰਨ ਉਲਟੇ, ਤਿੰਨ ਸਿੱਧੇ, ਤਿੰਨ ਉਲਟੇ, ਤਿੰਨ ਸਿੱਧੇ, ਤਿੰਨ ਉਲਟੇ। ਲਾਸਟ ਵਾਲਾ ਸਿੱਧਾ ਬਣਾਵਾਂਗੇ ਕਿਉਂਕਿ ਆਪਣੀ ਸਿੱਧੀ ਸਿਲਾਈ ਹੈ। ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਰੋਂਗ ਸਾਈਡ। ਇੱਕ ਕੁੰਡਾ ਉਤਾਰਿਆ, ਤਿੰਨ ਕੁੰਡੇ ਜਿਹੜੇ ਉਧਰ ਉਲਟੇ ਇੱਧਰ ਸਿੱਧੇ ਬਣਾਵਾਂਗੇ। ਤਿੰਨ ਕੁੰਡੇ ਸਿੱਧੇ, ਤਿੰਨ ਉਲਟੇ, ਤਿੰਨ ਕੁੰਡੇ ਸਿੱਧੇ, ਜਿਹੜੇ ਤਿੰਨ ਉਧਰ ਉਲਟੇ ਇੱਧਰ ਸਿੱਧੇ ਬਣਨਗੇ, ਜਿਹੜੇ ਉਧਰ ਸਿੱਧੇ ਇੱਧਰ ਉਲਟੇ ਬਣਨਗੇ। ਤਾਂ ਚੌਥੀ ਸਿਲਾਈ ਆਪਣੀ ਸਾਰੀ ਇਸੇ ਤਰ੍ਹਾਂ ਕੰਪਲੀਟ ਹੋਊਗੀ। ਤਿੰਨ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ। ਲਾਸਟ ਵਾਲਾ ਉਲਟੀ ਸਿਲਾਈ ਆਪਾਂ ਉਲਟਾ ਬਣਾ ਲਾਂਗੇ, ਠੀਕ ਹੈ। ਚਾਰ ਸਿਲਾਈਆਂ ਕੰਪਲੀਟ ਹੋ ਗਈਆਂ, ਪੰਜਵੀਂ ਸਿਲਾਈ ਬਣਾਉਣੀ ਆ ਆਪਾਂ ਡਿਜ਼ਾਈਨ ਦੀ। ਪੰਜਵੀਂ ਸਿਲਾਈ 'ਚ ਦੇਖੋ ਇੱਕ ਕੁੰਡਾ ਉਤਾਰਿਆ, ਠੀਕ ਹੈ। ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਜਿਹੜੇ ਤਿੰਨ ਉਲਟੇ ਆ ਤਾਂ ਆਪਾਂ ਤਿੰਨ ਉਲਟੇ ਬਣਾਉਣੇ ਆ ਇਸ ਤਰ੍ਹਾਂ। ਦੇਖੋ ਹੁਣ ਜਿਹੜੇ ਤਿੰਨ ਕੁੰਡੇ ਸਿੱਧੇ ਆ ਆਪਣੀ, ਇਹਨਾਂ ਨੂੰ ਇਸ ਤਰ੍ਹਾਂ ਕਰਕੇ ਆਪਾਂ ਜਿਵੇਂ ਆਪਾਂ ਦੋ ਦਾ ਇੱਕ ਕੁੰਡਾ ਬਣਾਉਣੇ ਆ, ਇਸ ਤਰ੍ਹਾਂ ਕਰਕੇ ਇਹ ਸਿਲਾਈ ਤੇ ਉਤਾਰ ਲੈਣੀ ਹੈ। ਫਿਰ ਇਹ ਤੀਸਰਾ ਕੁੰਡਾ ਸਿੱਧਾ ਬਣਾ ਲੈਣਾ, ਫਿਰ ਇਹ ਦੋ ਕੁੰਡੇ ਆਪਾਂ ਇਹਦੇ ਉੱਪਰ ਦੀ ਸੁੱਟ ਦੇਣੇ ਆ। ਦੇਖੋ ਇਸ ਤਰ੍ਹਾਂ, ਠੀਕ ਹੈ। ਅੱਗੇ ਫਿਰ ਥ੍ਰੈਡ ਕਰਾਂਗੇ, ਅੱਗੇ ਇੱਕ, ਦੋ, ਤਿੰਨ ਕੁੰਡੇ ਉਲਟੇ, ਜਿਹੜੇ ਤਿੰਨ ਕੁੰਡੇ ਸਿੱਧੇ ਆ ਇਹ ਦੋ ਕੁੰਡੇ ਆਪਾਂ ਇਸ ਤਰ੍ਹਾਂ ਦੂਸਰੀ ਸਿਲਾਈ ਤੇ ਸਲਿੱਪ ਕਰ ਲੈਣੇ ਆ ਇਸ ਤਰ੍ਹਾਂ। ਤੀਸਰਾ ਕੁੰਡਾ ਸਿੱਧਾ ਬਣਾ ਲੈਣਾ, ਫਿਰ ਇਹ ਦੋਨੋਂ ਕੁੰਡੇ ਇਹ ਕੁੰਡੇ ਦੇ ਉੱਪਰ ਦੀ ਸੁੱਟ ਦੇਣੇ ਇਸ ਤਰ੍ਹਾਂ। ਤਿੰਨ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ ਫਿਰ ਉਸੇ ਤਰ੍ਹਾਂ ਦੋ ਕੁੰਡੇ ਆਪਾਂ ਇਸ ਤਰ੍ਹਾਂ ਸਲਿੱਪ ਕਰਨੇ, ਤੀਸਰਾ ਕੁੰਡਾ ਸਿੱਧਾ ਬਣਾ ਲੈਣਾ। ਇਹ ਦੋਨੇ ਕੁੰਡੇ ਆਪਾਂ ਇਹ ਕੁੰਡੇ ਦੇ ਉੱਪਰ ਦੀ ਸੁੱਟ ਦੇਣੇ ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ, ਤਿੰਨ ਕੁੰਡੇ ਉਲਟੇ, ਫਿਰ ਉਸੇ ਤਰ੍ਹਾਂ ਦੋ ਕੁੰਡੇ ਆਪਾਂ ਇਸ ਤਰ੍ਹਾਂ ਉਤਾਰ ਲੈਣੇ ਦੂਸਰੀ ਸਿਲਾਈ ਤੇ, ਤੀਸਰਾ ਕੁੰਡਾ ਸਿੱਧਾ ਬਣਾ ਲੈਣਾ। ਇਹ ਦੋਨੇ ਕੁੰਡੇ ਆਪਾਂ ਇਹ ਕੁੰਡੇ ਦੇ ਉੱਪਰ ਦੀ ਸੁੱਟ ਦੇਣੇ ਇਸ ਤਰ੍ਹਾਂ। ਤਿੰਨ ਕੁੰਡੇ ਉਲਟੇ, ਕੰਨੀ ਵਾਲਾ ਕੁੰਡਾ ਆਪਾਂ ਸਿੱਧੀ ਸਿਲਾਈ ਹੈ ਸਿੱਧਾ ਬਣਾ ਲਾਂਗੇ। ਦੇਖੋ ਪੰਜ ਸਲਾਈਆਂ ਕੰਪਲੀਟ ਹੋ ਗਈਆਂ, ਛੇ ਸਲਾਈਆਂ ਦਾ ਡਿਜ਼ਾਈਨ ਆ, ਛੇ ਸਲਾਈਆਂ 'ਚ ਉੱਪਰ ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਗਈ। ਛੇਵੀਂ ਸਿਲਾਈ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ ਵਾਧੂ ਕੁੰਡਾ, ਜਿਹੜੇ ਉਧਰ ਤਿੰਨ ਉਲਟੇ ਇੱਧਰ ਆਪਾਂ ਸਿੱਧੇ ਬਣਾਉਣੇ। ਹੁਣ ਜਿਹੜਾ ਇਹ ਕੁੰਡਾ ਵਿੱਚ ਤਿੰਨ ਤੋਂ ਇੱਕ ਕੀਤੀ ਜਿਹੜੇ ਆਪਾਂ ਉਹ ਇੱਕ ਉਲਟਾ ਬਣਾ ਲਾਂਗੇ। ਤਾਂ ਇਸ ਤਰ੍ਹਾਂ ਆਊਗਾ ਆਪਣਾ ਡਿਜ਼ਾਈਨ। ਛੇਵੀਂ ਸਿਲਾਈ 'ਚ ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਜਿਹੜੇ ਤਿੰਨ ਉਧਰ ਉਲਟੇ ਆ ਇੱਧਰ ਆਪਾਂ ਸਿੱਧੇ ਬਣਾ ਲਾਂਗੇ, ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ, ਇੱਕ ਉਲਟਾ, ਤਿੰਨ ਕੁੰਡੇ ਸਿੱਧੇ, ਲਾਸਟ ਵਾਲਾ ਉਲਟਾ। ਛੇ ਸਲਾਈਆਂ ਕੰਪਲੀਟ ਹੋ ਗਈਆਂ। ਸੱਤਵੀਂ ਸਿਲਾਈ 'ਚ ਡਿਜ਼ਾਈਨ ਦੀ ਜਗ੍ਹਾ ਚੇਂਜ ਹੁੰਦੀ ਹੈ। ਦੇਖੋ ਮੈਂ ਥੋੜ੍ਹੀ ਥੋੜ੍ਹੀ ਸਿਲਾਈ ਤੁਹਾਨੂੰ ਬਣਾ ਕੇ ਦੱਸੂੰਗੀ, ਨਹੀਂ ਤਾਂ ਜਿਹੜੀ ਵੀਡੀਓ ਆਪਣੀ ਬਹੁਤ ਲੰਬੀ ਹੋ ਜਾਂਦੀ ਹੈ। ਠੀਕ ਹੈ, ਡਿਜ਼ਾਈਨ ਆਪਣਾ ਇਹੀ ਹੈ, ਜਗ੍ਹਾ ਚੇਂਜ ਹੁੰਦੀ ਹੈ ਡਿਜ਼ਾਈਨ ਦੀ। ਇਹ ਕੁੰਡਾ ਉਤਾਰ ਕੇ ਇਸ ਤਰ੍ਹਾਂ ਥ੍ਰੈਡ ਕਰਾਂਗੇ ਅੱਗੇ। ਹੁਣ ਇੱਕ ਕੁੰਡਾ ਉਲਟਾ ਬਣਾਵਾਂਗੇ, ਜਗ੍ਹਾ ਚੇਂਜ ਹੋ ਗਈ ਡਿਜ਼ਾਈਨ ਦੀ। ਥ੍ਰੈਡ ਕਰਾਂਗੇ ਪਿੱਛੇ, ਹੁਣ ਇੱਕ ਦੇ ਤਿੰਨ ਕੁੰਡੇ ਬਣਾਵਾਂਗੇ, ਇੱਕ ਥ੍ਰੈਡ ਘੁਮਾ ਕੇ ਪਿੱਛੇ, ਦੋ ਤੇ ਫਿਰ ਇੱਕ ਸਿੱਧਾ, ਤਿੰਨ। ਠੀਕ ਹੈ, ਇਸ ਤਰ੍ਹਾਂ ਫਿਰ ਡਿਜ਼ਾਈਨ ਉਸੇ ਤਰ੍ਹਾਂ ਹੀ, ਤਿੰਨ ਕੁੰਡੇ ਉਲਟੇ, ਇੱਕ ਦੇ ਤਿੰਨ, ਤਿੰਨ ਕੁੰਡੇ ਉਲਟੇ, ਇੱਕ ਦੇ ਤਿੰਨ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਠੀਕ ਹੈ, ਸੱਤਵੀਂ ਸਿਲਾਈ ਕੰਪਲੀਟ ਹੋ ਗਈ। ਜਿਵੇਂ ਆਪਣਾ ਦੇਖੋ ਇੱਥੇ ਸਟਾਰਟਿੰਗ 'ਚ ਆਪਾਂ ਬਣਾਇਆ ਸੀ ਇੱਕ ਉਤਾਰ ਕੇ ਇੱਕ ਉਲਟਾ, ਇੱਕ ਦੇ ਤਿੰਨ, ਲਾਸਟ ਤੇ ਉਸੇ ਤਰ੍ਹਾਂ ਆਉਣੀ ਚਾਹੀਦੀ, ਇੱਕ ਦੇ ਤਿੰਨ, ਇੱਕ ਉਲਟਾ, ਇੱਕ ਉਸੇ ਤਰ੍ਹਾਂ ਕੰਨੀ ਵਾਲਾ ਸਿੱਧਾ ਬਣਾ ਲਿਆ। ਠੀਕ ਹੈ, ਅੱਠਵੀਂ ਸਿਲਾਈ ਡਿਜ਼ਾਈਨ ਦੀ ਆ ਗਈ। ਇੱਕ ਕੁੰਡਾ ਉਤਾਰਿਆ ਕੰਨੀ ਵਾਲਾ, ਹੁਣ ਜਿਹੜਾ ਉਧਰ ਇੱਕ ਉਲਟਾ ਬਣਾਇਆ ਇੱਧਰ ਬਣੂਗਾ ਸਿੱਧਾ। ਦੇਖੋ ਇੱਕ ਸਿੱਧਾ, ਜਿਹੜੇ ਤਿੰਨ ਇੱਕ ਦੇ ਤਿੰਨ ਬਣਾਏ ਆ ਇਹ ਤਿੰਨ ਉਲਟੇ ਬਣਨਗੇ, ਇਹ ਗੱਲ ਦਾ ਧਿਆਨ ਰੱਖਣਾ। ਜਿਹੜੇ ਇੱਕ ਦੇ ਤਿੰਨ ਉਹ ਉਲਟੇ ਬਣਨੇ, ਜਿਹੜੇ ਤਿੰਨ ਉਲਟੇ ਉਧਰ ਉਹ ਤਿੰਨ ਇੱਧਰ ਸਿੱਧੇ ਬਣਨੇ। ਤਾਂ ਇਸੇ ਤਰ੍ਹਾਂ ਅੱਠਵੀਂ ਸਿਲਾਈ ਕੰਪਲੀਟ ਕਰ ਲੈਣੀ ਹੈ। ਹੁਣ ਅੱਗੇ ਡਿਜ਼ਾਈਨ ਉਸੇ ਤਰ੍ਹਾਂ ਤਿੰਨ ਸਿੱਧੇ, ਤਿੰਨ ਉਲਟੇ, ਲਾਸਟ ਤੇ ਫੇਰ ਉਸੇ ਤਰ੍ਹਾਂ ਆਪਣੇ ਆ ਜਾਣਗੇ। ਇੱਕ ਕੁੰਡਾ ਸਿੱਧਾ ਆ ਜਾਊਗਾ, ਇਹ ਕੰਨੀ ਵਾਲਾ ਉਲਟਾ ਬਣਾ ਲਾਂਗੇ, ਇਹ ਸਿੱਧਾ ਆ ਜਾਊ, ਇਹ ਤਿੰਨ ਉਲਟੇ ਆ ਜਾਣਗੇ। ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਨੌਵੀਂ ਸਿਲਾਈ ਰਾਈਟ ਸਾਈਡ, ਇੱਕ ਕੁੰਡਾ ਉਤਾਰ ਕੇ ਇਸ ਤਰ੍ਹਾਂ ਇੱਕ ਉਲਟਾ, ਫਿਰ ਤਿੰਨ ਸਿੱਧੇ, ਜਿਹੜੇ ਇੱਕ ਤੋਂ ਤਿੰਨ ਬਣਾਏ ਸੀ, ਤਿੰਨ ਸਿੱਧੇ। ਜਿਹੜੇ ਤਿੰਨ ਉਲਟੇ ਬਣਾ ਰਹੇ ਹਾਂ ਉਹਨਾਂ ਨੂੰ ਆਪਾਂ ਉਲਟੇ ਬਣਾਉਣਾ। ਜਿਹੜੇ ਇੱਕ ਦੇ ਤਿੰਨ ਬਣਾਏ ਆ ਉਹ ਤਿੰਨ ਸਿੱਧੇ, ਤਿੰਨ ਉਲਟੇ, ਤਿੰਨ ਸਿੱਧੇ। ਇਸੇ ਤਰ੍ਹਾਂ ਸਾਰੀ ਸਿਲਾਈ ਕੰਪਲੀਟ ਕਰਨੀ ਹੈ। ਲਾਸਟ ਤੇ ਆਪਣੀ ਉਸੇ ਤਰ੍ਹਾਂ ਤਿੰਨ ਉਲਟੇ, ਤਿੰਨ ਸਿੱਧੇ, ਇੱਕ ਉਲਟਾ, ਇੱਕ ਕੰਨੀ ਵਾਲਾ ਸਿੱਧਾ, ਇਸ ਤਰ੍ਹਾਂ ਆ ਜੂਗੀ ਸਿਲਾਈ। ਦਸਵੀਂ ਸਿਲਾਈ ਰੋਂਗ ਸਾਈਡ, ਇੱਕ ਕੁੰਡਾ ਉਤਾਰਿਆ, ਜਿਹੜਾ ਉਧਰ ਉਲਟਾ ਇੱਕ ਇੱਧਰ ਸਿੱਧਾ ਬਣਾਵਾਂਗੇ, ਤਿੰਨ ਉਲਟੇ। ਸਾਰੀ ਸਿਲਾਈ ਉਸੇ ਤਰ੍ਹਾਂ ਫਿਰ ਤਿੰਨ ਉਲਟੇ, ਤਿੰਨ ਸਿੱਧੇ, ਲਾਸਟ ਤੇ ਜਿਵੇਂ ਆਪਾਂ ਸਟਾਰਟਿੰਗ 'ਚ ਬਣਾਇਆ ਉਸੇ ਤਰ੍ਹਾਂ ਆ ਜੂ। ਗਿਆਰ੍ਹਵੀਂ ਸਿਲਾਈ ਰਾਈਟ ਸਾਈਡ, ਇੱਕ ਕੁੰਡਾ ਉਤਾਰਿਆ, ਥ੍ਰੈਡ ਕੀਤਾ ਅੱਗੇ, ਜਿਹੜਾ ਕੁੰਡਾ ਉਲਟਾ ਇਹਨੂੰ ਆਪਾਂ ਉਲਟਾ ਬਣਾਇਆ। ਪੰਜਵੀਂ ਸਿਲਾਈ ਦੀ ਤਰ੍ਹਾਂ ਦੋ ਕੁੰਡੇ ਇਸ ਤਰ੍ਹਾਂ ਉਤਾਰਨੇ ਆਪਾਂ, ਤੀਸਰਾ ਕੁੰਡਾ ਸਿੱਧਾ ਬਣਾਉਣਾ। ਦੋ ਕੁੰਡੇ ਜਿਹੜੇ ਇਹਦੇ ਉੱਪਰ ਦੀ ਆਪਾਂ ਡ੍ਰੌਪ ਕਰ ਦੇਣੇ ਇਸ ਤਰ੍ਹਾਂ, ਦੇਖੋ। ਫਿਰ ਅੱਗੇ ਤਿੰਨ ਜਿਹੜੇ ਉਲਟੇ ਉਹਨਾਂ ਨੂੰ ਆਪਾਂ ਉਲਟੇ ਹੀ ਬਣਾਉਣਾ। ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡੇ ਆਪਾਂ ਇਸ ਤਰ੍ਹਾਂ ਉਤਾਰਨੇ ਇਸ ਤਰ੍ਹਾਂ, ਇੱਕ ਕੁੰਡਾ ਸਿੱਧਾ, ਫਿਰ ਇਹ ਦੋਨੇ ਕੁੰਡੇ ਆਪਾਂ ਇਹਦੇ ਉੱਪਰ ਦੀ ਸੁੱਟ ਦੇਣੇ ਆ। ਬਹੁਤ ਹੀ ਸੌਖਾ ਡਿਜ਼ਾਈਨ ਹੈ, ਬਿਲਕੁਲ ਨਵਾਂ ਡਿਜ਼ਾਈਨ ਹੈ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ, ਕਿਸੇ ਵੀ ਕਲਰ 'ਚ ਬਣਾ ਸਕਦੇ ਹੋ। ਸਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈ ਲੈਣੀਆਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੁੰਦੀ ਹੈ ਤੁਹਾਡੇ ਤੱਕ ਪਹੁੰਚ ਸਕੇ। ਫਿਰ ਉਸੇ ਤਰ੍ਹਾਂ ਜਿਹੜੇ ਤਿੰਨ ਕੁੰਡੇ ਸਿੱਧੇ ਆ ਆਪਣੇ ਡਿਜ਼ਾਈਨ ਵਾਲੇ, ਦੋ ਇਸ ਤਰ੍ਹਾਂ ਉਤਾਰੇ, ਇੱਕ ਸਿੱਧਾ ਬਣਾਇਆ, ਫਿਰ ਇਹ ਦੋਨੇ ਕੁੰਡੇ ਆਪਾਂ ਇਹਦੇ ਉੱਪਰ ਦੀ ਸੁੱਟ ਦੇਣੇ ਆ ਇਸ ਤਰ੍ਹਾਂ। ਇੱਕ ਉਲਟਾ ਆ ਗਿਆ ਲਾਸਟ ਤੇ, ਕੰਨੀ ਵਾਲਾ ਉਲਟਾ ਬਣਾਓ ਚਾਹੇ ਸਿੱਧਾ, ਸਿੱਧਾ ਬਣਾ ਲੈਂਦੇ ਕਿਉਂਕਿ ਸਿੱਧੀ ਸਿਲਾਈ ਹੈ। ਦੇਖੋ ਗਿਆਰ੍ਹਵੀਂ ਸਿਲਾਈ ਕੰਪਲੀਟ ਹੋ ਗਈ, ਕਿੰਨਾ ਸੋਹਣਾ ਡਿਜ਼ਾਈਨ ਬਣ ਕੇ ਆਇਆ। ਬਾਰ੍ਹਵੀਂ ਤੇ ਲਾਸਟ ਸਿਲਾਈ ਆ ਗਈ ਡਿਜ਼ਾਈਨ ਦੀ, ਬਾਰਾਂ ਸਿਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਊਗਾ। ਛੇਵੀਂ ਸਿਲਾਈ ਦੀ ਤਰ੍ਹਾਂ ਇੱਕ ਕੁੰਡਾ ਉਤਾਰ ਕੇ ਇੱਕ ਸਿੱਧਾ, ਜਿਹੜਾ ਉਧਰ ਉਲਟਾ ਇੱਧਰ ਸਿੱਧਾ ਬਣਾਵਾਂਗੇ, ਥ੍ਰੈਡ ਕਰਾਂਗੇ ਅੱਗੇ।
ਇੱਕ ਕੁੰਡਾ ਉਲਟਾ, ਜਿਹੜੇ ਹੁਣ ਤਿੰਨ ਉਧਰ ਉਲਟੇ ਇੱਧਰ ਸਿੱਧੇ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰ ਲਵਾਂਗੇ। ਇੱਕ ਉਲਟਾ, ਤਿੰਨ ਸਿੱਧੇ, ਜਿਹੜੇ ਤਿੰਨ ਉਧਰ ਉਲਟੇ, ਇੱਕ ਉਲਟਾ, ਜਿਹੜੇ ਤਿੰਨ ਉਧਰ ਉਲਟੇ, ਇੱਧਰ ਤਿੰਨ ਸਿੱਧੇ। ਤਾਂ ਸਾਰੀ ਸਿਲਾਈ ਤਿੰਨ ਸਿੱਧੇ, ਇੱਕ ਉਲਟਾ, ਤਿੰਨ ਸਿੱਧੇ, ਇੱਕ ਉਲਟਾ। ਲਾਸਟ ਤੇ ਆ ਗਿਆ ਇੱਕ ਸਿੱਧਾ, ਇੱਕ ਉਲਟਾ। ਲਓ ਜੀ, ਬਾਰਾਂ ਸਿਲਾਈਆਂ ਕੰਪਲੀਟ ਹੋ ਗਈਆਂ ਤੇ ਇਸ ਤਰ੍ਹਾਂ ਡਿਜ਼ਾਈਨ ਆਪਣਾ ਬਣ ਕੇ ਆਇਆ। ਤੇ ਚਲੋ ਫਿਰ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਜਿਹੜਾ ਡਿਜ਼ਾਈਨ ਤੇ ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ। ਧੰਨਵਾਦ।